ਮੇਰੀ ਵੀ ਬੇਟੀ ਛੋਟੀ ਜਿਹੀ ਹੈ, 2 ਮਹੀਨੇ ਦੀ ਹੈ, ਪਰ ਉਹਨੂੰ ਛੱਡ ਕੇ ਆਉਣੀ ਹੈ ਕਿਉਂਕਿ ਤੁਹਾਡਾ ਮੋਹ ਖਿੱਚਦਾ ਹੈ। ਦਿਲ ਛੋਟੇ ਜਿਹੇ ਬੱਚੇ ਨੂੰ ਵੀ ਨਹੀਂ ਦਿਲ ਕਰਦਾ ਵੀ ਛੱਡ ਕੇ ਆਵਾਂ, ਪਰ ਤੁਹਾਡਾ ਪਿਆਰ ਹੈ ਜਿਹੜਾ ਇੱਥੇ ਲੈ ਆਉਂਦਾ ਹੈ। ਸਤਿਕਾਰਯੋਗ ਮਾਧਵਪੁਰੀ ਮੁਹੱਲੇ ਦੇ ਵਸਨੀਕ, ਮੇਰੀਆਂ ਮਾਵਾਂ, ਭੈਣਾਂ, ਵੀਰ, ਬਜ਼ੁਰਗ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਧਵਨ ਜੀ ਦਾ, ਇੰਦਰਜੀਤ ਜੀ ਦਾ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਅੱਜ ਉਲੀਕਿਆ। ਤੁਹਾਡਾ ਇੱਥੇ ਇਸ ਸਮੇਂ ਵੀ ਆਉਣਾ ਇਹ ਦਰਸਾਉਂਦਾ ਹੈ ਕਿ ਤੁਸੀਂ ਆਪਦਾ ਮਨ ਤਾਂ ਬਣਾਈ ਬੈਠੇ ਹੋ ਵੀ ਤੁਸੀਂ ਕਿੱਧਰ ਨੂੰ ਵੋਟਾਂ ਪਾਉਣੀਆਂ, ਪਰ ਸਾਡਾ ਕੰਮ ਹੈ ਕਿ ਤੁਹਾਡੇ ਅੱਗੇ ਆ ਕੇ ਸਰਕਾਰ ਦੇ ਕੀਤੇ ਕੰਮਾਂ ਨੂੰ ਦੱਸੀਏ। ਜੋ ਮਾਨ ਸਰਕਾਰ ਪਿਛਲੇ 2 ਸਾਲ ਤੋਂ ਹੋਂਦ 'ਚ ਆਈ ਹੈ, ਤੁਸੀਂ 2022 'ਚ ਵੋਟਾਂ ਪਾ ਕੇ ਇੱਕ ਐਮਐਲਏ ਨਹੀਂ, ਇੱਕ ਮੁੱਖ ਮੰਤਰੀ ਬਣਾਤਾ। ਸਾਡਾ ਸਿਰ ਤਾਂ ਹਮੇਸ਼ਾ ਤੁਹਾਡੇ ਅੱਗੇ ਝੁਕਦਾ ਹੈ। ਧੂਰੀ ਅਸੀਂ ਕਿਤੇ ਵੀ ਹੋਰ ਜਾਈਏ ਨਾ ਜਾਈਏ, ਦਿਲ ਕਰਦਾ ਭੱਜ ਕੇ ਧੂਰੀ ਵਾਲਿਆਂ ਨੂੰ ਤਾਂ ਮਿਲ ਹੀ ਆਈਏ। ਧੂਰੀ ਵਾਲਿਆਂ ਨੇ ਇੰਨਾ ਮਾਣ ਬਖਸ਼ਿਆ, ਇੰਨਾ ਸਤਿਕਾਰ ਬਖਸ਼ਿਆ, ਜਦ ਵੀ ਮਿਲਦੇ ਆ ਤੁਸੀਂ ਹੱਸ ਕੇ ਮਿਲਦੇ ਹੋ, ਖਿੜੇ ਮੱਥੇ ਮਿਲਦੇ ਹੋ। ਹਮੇਸ਼ਾ ਦਿਲ ਆਹੀ ਕਰਦਾ ਕਿ ਧੂਰੀ ਵਾਲਿਆਂ ਦੇ ਸੁੱਖਾਂ ਦੁੱਖਾਂ 'ਚ ਜਿੰਨਾ ਹੋ ਸਕਦਾ ਹੈ, ਪਰਿਵਾਰਕ ਰੁਝੇਵੇਂ ਵੀ ਹੁੰਦੇ ਨੇ, ਪਰ ਫਿਰ ਵੀ ਦਿਲ ਕਰਦਾ ਕਿ ਆ ਕੇ ਮਿਲ ਕੇ ਜਾਈਏ। ਗੱਲ ਕਰ ਲਈਏ ਜੇ ਆਪਾਂ ਆਮ ਆਦਮੀ ਪਾਰਟੀ ਦੇ ਕੰਮਾਂ ਦੀ, ਤੁਹਾਨੂੰ ਪਤਾ ਹੈ ਪੰਜਾਬ ਦੇ ਕੰਮ ਸੀਗੇ ਜਿਹੜੇ ਬਹੁਤ ਪਿਛੜੇ ਹੋਏ ਸੀਗੇ। ਕੋਈ ਕੰਮ ਜਿਹੜਾ ਆਪਾਂ ਦੇਖ ਲਈਏ, ਕੋਈ ਕੰਮ ਵੀ ਸ਼ੁਰੂ ਕੀ, ਮਤਲਬ ਮੈਨੂੰ ਲੱਗਦਾ ਕੰਮ ਹੋਇਆ ਹੀ ਨਹੀਂ। ਜੋ ਪੁਰਾਣੇ ਹਸਪੀਟਲ ਬਣੇ ਹੋਏ ਸੀ ਉਹੀ ਹੀ ਸੀਗੇ, ਪੁਰਾਣੇ ਸਕੂਲ ਬਣੇ ਹੋਏ ਸੀ ਉਹੀ ਹੀ ਸੀਗੇ, ਕੋਈ ਇੱਕ ਇੱਟ ਨਵੀਂ ਨਹੀਂ ਸੀ ਲੱਗੀ, ਕੋਈ ਨਵੇਂ ਟੀਚਰ ਨਹੀਂ ਭਰਤੀ ਹੋਏ, ਕੋਈ ਨਵੇਂ ਡਾਕਟਰ ਨਹੀਂ ਭਰਤੀ ਹੋਏ। ਤੁਸੀਂ ਦੇਖੋਗੇ ਮਾਨ ਸਰਕਾਰ ਦਾ ਸਭ ਤੋਂ ਵੱਡਾ ਵਾਅਦਾ ਸੀਗਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ ਉਹ 600 ਯੂਨਿਟ ਬਿਜਲੀ ਫ੍ਰੀ ਕਰਨਗੇ। ਆਉਂਦਿਆਂ ਮੁੱਖ ਮੰਤਰੀ ਬਣਦਿਆਂ ਸਭ ਤੋਂ ਪਹਿਲਾਂ ਉਹਨਾਂ ਨੇ ਬਿਜਲੀ ਹੀ ਫ੍ਰੀ ਕੀਤੀ ਹੈ। ਬਿਜਲੀ ਦਾ ਬਿੱਲ ਤਾਂ ਨਹੀਂ ਆਉਂਦਾ। ਦੂਜਾ ਵੱਡਾ ਵਾਅਦਾ ਸੀਗਾ ਬਈ ਜਿਹੜੇ ਆਪਾਂ ਬੱਚਿਆਂ ਨੂੰ ਐਜੂਕੇਸ਼ਨ ਵਧੀਆ ਦੇਣੀ ਹੈ, ਹਰ ਹਲਕੇ ਨੂੰ ਮਾਨ ਸਾਹਿਬ ਨੇ ਐਲਾਨ ਕੀਤਾ ਵੀ ਸਕੂਲ ਆਫ ਐਮੀਨੈਂਸ ਜ਼ਰੂਰ ਮੁਹੱਈਆ ਕਰਾਇਆ ਜਾਏਗਾ, ਤਾਂ ਜੋ ਸਾਡੇ ਬੱਚਿਆਂ ਨੂੰ ਦੂਰ ਜਾ ਕੇ ਨਾ ਪੜ੍ਹਨਾ ਪਵੇ, ਉਹਨਾਂ ਦੇ ਹਲਕੇ 'ਚ, ਉਹਨਾਂ ਦੇ ਨੇੜੇ ਵਧੀਆ ਸਿੱਖਿਆ ਉਹਨਾਂ ਨੂੰ ਮਿਲੇ। ਸੋ ਧੂਰੀ ਨੂੰ ਵੀ ਇੱਕ ਸਕੂਲ ਆਫ ਐਮੀਨੈਂਸ ਜ਼ਰੂਰ ਜਲਦ ਮਿਲੂਗਾ, ਇਹ ਮਾਨ ਸਾਹਿਬ ਦਾ ਤੁਹਾਡੇ ਨਾਲ ਵਾਅਦਾ ਹੈ। ਤੀਜੀ ਵੱਡੀ ਗੱਲ ਸੀਗੀ ਬਈ ਜਿਹੜੇ ਮੈਡੀਕਲ ਸੁਵਿਧਾਵਾਂ ਨੇ ਉਹ ਵੀ ਬਹੁਤ ਪਿਛੜੀਆਂ ਸੀਗੀਆਂ। ਆਪਣਾ ਸਿਵਲ ਹਸਪੀਟਲ ਜੇ ਆਪਾਂ ਧੂਰੀ ਦੀ ਗੱਲ ਕਰ ਲਈਏ ਤੇ ਬਹੁਤ ਮਾੜੀ ਹਾਲਤ ਸੀ, ਖਸਤੀ ਹਾਲਤ ਸੀ। ਉਹਨੂੰ ਵੀ ਮਾਨ ਸਰਕਾਰ ਨੇ 22 ਕਰੋੜ ਰੁਪਇਆ ਜਾਰੀ ਕੀਤਾ ਹੈ, ਜਿਹਦੇ ਨਾਲ ਬਿਲਡਿੰਗ ਵੀ ਵਧੀਆ ਬਣੂਗੀ, ਮਸ਼ੀਨਾਂ ਵੀ ਨਵੀਆਂ ਆਉਣਗੀਆਂ ਤੇ ਤੁਹਾਡੇ ਜਿਹੜੇ ਟੈਸਟ ਨੇ ਉਹ ਵੀ ਉੱਥੇ ਅੰਦਰ ਹੀ ਹੋਣਗੇ, ਤੁਹਾਨੂੰ ਬਾਹਰ ਜਾ ਕੇ ਟੈਸਟ ਨਹੀਂ ਕਰਾਉਣੇ ਪੈਣੇ, ਪੈਸਾ ਨਹੀਂ ਖਰਚਣਾ ਪੈਣਾ।
ਤੁਹਾਡੇ ਨੇੜੇ ਇੱਥੇ ਮੈਂ ਆਈ ਸੀਗੀ ਪਿਛਲੇ ਸਾਲ, ਤੁਹਾਨੂੰ ਸਭ ਨੂੰ ਵੀ ਪਤਾ, ਤੁਸੀਂ ਮਿਲੀਆਂ ਵੀ ਸੀਗੀਆਂ ਮੈਨੂੰ ਸਾਰੀਆਂ ਭੈਣਾਂ ਵੀਰ, ਵੀ ਇੱਥੇ ਮੁਹੱਲਾ ਕਲੀਨਿਕ ਵੀ ਬਣਿਆ ਤੇ ਸਭ ਤੋਂ ਜ਼ਿਆਦਾ ਫੁੱਲ ਸੰਗਰੂਰ 'ਚ ਜੇ ਕਿਸੇ ਮੁਹੱਲਾ ਕਲੀਨਿਕ ਦੀ ਹੈ ਤਾਂ ਇਸ ਮੁਹੱਲਾ ਕਲੀਨਿਕ ਦੀ ਹੈ। ਮਾਨ ਸਾਹਿਬ ਨੂੰ ਪਤਾ ਸੀਗਾ ਵੀ ਇਹ ਏਰੀਆ ਇਹੋ ਜਿਹਾ ਹੈ ਜਿੱਥੇ ਸਭ ਤੋਂ ਜ਼ਿਆਦਾ ਲੋੜ ਹੈ, ਕਿਉਂਕਿ ਆਬਾਦੀ ਵੀ ਜ਼ਿਆਦਾ ਸੀਗੀ, ਗੰਦਗੀ ਵੀ ਜ਼ਿਆਦਾ ਸੀਗੀ। ਉਸ ਕਰਕੇ ਇੱਕ ਮੁਹੱਲਾ ਕਲੀਨਿਕ ਜ਼ਰੂਰ ਮੁਹੱਈਆ ਕਰਾਇਆ ਜਾਵੇ ਤੇ ਸਭ ਤੋਂ ਪਹਿਲਾਂ ਮੁਹੱਲਾ ਕਲੀਨਿਕ ਜੇ ਬਣਿਆ ਤੇ ਬਾਜ਼ੀਗਰ ਬਸਤੀ ਵਿੱਚ ਬਣਿਆ। ਸੋ ਇਹੋ ਜਿਹੇ ਕੰਮ ਮਾਨ ਸਰਕਾਰ ਕਰ ਰਹੀ ਹੈ। ਬਾਕੀ ਜਿਹੜੀਆਂ ਤੁਹਾਡੀਆਂ ਵੀ ਮੰਗਾਂ ਨੇ ਲੋਕਲ ਹਲਕੇ ਨੂੰ ਲੈ ਕੇ ਜਾਂ ਤੁਹਾਡੇ ਮੁਹੱਲੇ ਨੂੰ ਲੈ ਕੇ, ਉਹ ਵੀ ਤੁਸੀਂ ਜਾਣੂ ਕਰਾਇਆ ਵੀ ਇੱਥੇ ਜਿਹੜਾ ਸੇਫਟੀ ਹੈ ਉਹ ਚਾਹੀਦੀ ਹੈ ਮਾਵਾਂ ਭੈਣਾਂ ਨੂੰ। ਬਈ ਇੱਕ ਤਾਂ ਸਟਰੀਟ ਲਾਈਟਾਂ ਲੱਗਣੀਆਂ ਚਾਹੀਦੀਆਂ ਨੇ, ਇੱਕ ਮੈਨੂੰ ਲੱਗਦਾ ਵੀ ਤੁਹਾਡੇ ਸੇਫਟੀ ਨਹੀਂ ਹੈਗੀ ਥੋੜੀ ਜੀ, ਜੇ ਪੁਲਿਸ ਪੈਟਰੋਲਿੰਗ ਹੋ ਜੇ ਤੇ ਤੁਹਾਨੂੰ ਜ਼ਿਆਦਾ ਤੁਸੀਂ ਸੇਫ ਫੀਲ ਕਰੋਗੇ। ਉਹ ਵੀ ਅਸੀਂ ਮਾਨ ਸਾਹਿਬ ਨੂੰ ਜ਼ਰੂਰ ਤੁਹਾਡੀ ਸਿਫਾਰਿਸ਼ ਕਰਾਂਗੇ ਵੀ ਜਿਹੜਾ ਵੀ ਤੁਹਾਡਾ ਸਟਰੀਟ ਲਾਈਟਾਂ ਦਾ ਕੰਮ ਹੈ ਇਹ ਵੀ ਜਲਦ ਤੋਂ ਜਲਦ ਲੱਗਣ, CCTV ਕੈਮਰੇਜ਼ ਲੱਗਣ, ਤਾਂ ਕਿ ਸਾਡੀਆਂ ਮਾਵਾਂ ਭੈਣਾਂ ਸੇਫਲੀ ਹਨੇਰੇ ਸਵੇਰੇ ਜਾਣਾ ਵੀ ਪਏ ਤੇ ਸੇਫ ਫੀਲ ਕਰਨ। ਇੱਕ ਹੋਰ ਵੱਡਾ ਮਸਲਾ ਆਉਂਦਾ ਹੈ ਕਿ ਇੱਥੇ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਬਣਨਾ ਹੈ। ਸੋ ਮਾਨ ਸਰਕਾਰ ਨੇ ਇਹ ਵੀ ਵੱਡਾ ਫੈਸਲਾ ਕੀਤਾ ਕਿ ਇਸੇ ਟੈਨਿਓਰ 'ਚ ਉਹ ਵੀ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਜੋ ਵੀ ਹੈ, ਜੋ ਤੁਹਾਡੀ ਮੰਗ ਹੈ, ਇਸੇ ਟੈਨਿਓਰ 'ਚ ਪੂਰੀ ਕਰਨਗੇ। ਅਗਲੀ ਵਾਰ ਨਹੀਂ ਹੈਗਾ ਵੀ ਅਗਲੇ 5 ਸਾਲਾਂ ਤੇ ਪਾਓ। ਜਿਹੜੇ ਵਾਅਦੇ ਕਰਕੇ ਆਏ ਸੀ ਇਹਨਾਂ ਹੀ 5 ਸਾਲਾਂ 'ਚ ਪੂਰੇ ਕਰਕੇ ਤਾਂ ਤੁਹਾਡੇ ਦੁਬਾਰਾ ਵੋਟਾਂ ਮੰਗਣ ਆਵਾਂਗੇ। ਬਾਕੀ ਸਭ ਨੂੰ ਪਤਾ ਵੀ ਆਪਾਂ ਸਰਕਾਰਾਂ 5 ਸਾਲ ਲਈ ਚੁਣਦੇ ਹਾਂ, ਕੋਈ ਵੀ ਸਰਕਾਰ 2 ਸਾਲਾਂ 'ਚ ਪੂਰੇ ਕੰਮ ਨਹੀਂ ਕਰ ਸਕਦੀ। ਅਜੇ ਆਪਣੀ ਸਰਕਾਰ ਬਣੇ ਨੂੰ ਸਿਰਫ 2 ਸਾਲ ਹੋਏ ਨੇ, 3 ਸਾਲ ਬਾਕੀ ਨੇ। ਜਿਹੜੇ ਹੋਰ ਵੀ ਕੰਮ ਰਹਿੰਦੇ ਨੇ, ਅਜੇ ਲੰਬਾ ਸਮਾਂ ਹੈਗਾ, ਉਹ ਵੀ ਪੂਰੇ ਹੋਣਗੇ। ਸਭ ਤੋਂ ਵੱਡੀ ਮੰਗ ਤਾਂ ਭੈਣਾਂ ਦੀ 1000 ਰੁਪਏ ਦੀ ਹੈ, ਉਹ ਜਲਦ ਪੂਰੀ ਹੋਣੀ ਚਾਹੀਦੀ ਹੈ। ਚਲੋ ਇਹ ਤਾਂ ਤੁਹਾਡਾ ਪਿਆਰ ਹੈ ਜਿਹੜਾ ਸਾਨੂੰ ਵੀ ਖਿੱਚ ਕੇ ਲੈ ਆਉਂਦਾ। ਮੇਰੀ ਵੀ ਬੇਟੀ ਛੋਟੀ ਜਿਹੀ ਹੈ, 2 ਮਹੀਨੇ ਦੀ ਹੈ, ਪਰ ਉਹਨੂੰ ਛੱਡ ਕੇ ਆਉਣੀ ਹੈ ਕਿਉਂਕਿ ਤੁਹਾਡਾ ਮੋਹ ਖਿੱਚਦਾ ਦਿਲ। ਛੋਟੇ ਜਿਹੇ ਬੱਚੇ ਨੂੰ ਵੀ ਨਹੀਂ ਦਿਲ ਕਰਦਾ ਵੀ ਛੱਡ ਕੇ ਆਵਾਂ, ਪਰ ਤੁਹਾਡਾ ਪਿਆਰ ਹੈ ਜਿਹੜਾ ਇੱਥੇ ਲੈ ਆਉਂਦਾ। ਰਾਤ ਦੇ 11 ਵੀ ਵੱਜ ਜਾਂਦੇ ਨੇ ਜਾਂਦਿਆਂ ਨੂੰ, ਘਰ ਲੇਟ ਹੋ ਜੀਦਾ, ਮਿਲਿਆ ਵੀ ਨਹੀਂ ਜਾਂਦਾ ਚੰਗੀ ਤਰ੍ਹਾਂ, ਪਰ ਜੋ ਰੱਬ ਨੇ, ਪਰਮਾਤਮਾ ਨੇ ਤੇ ਤੁਸੀਂ ਸਾਡੀ ਡਿਊਟੀ ਲਾਈ ਹੈ, ਉਹ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਮਾਨ ਸਾਹਿਬ ਨੇ ਸਾਡੀ ਵੱਡੀ ਡਿਊਟੀ ਲਾਈ ਹੈ, ਵੋਟਾਂ ਘਟਣੀਆਂ ਨਹੀਂ ਚਾਹੀਦੀਆਂ, ਵਧਣਗੀਆਂ, ਵਾਅਦਾ ਤੁਹਾਡਾ। ਦੱਸ ਦੋ, ਹੱਥ ਖੜੇ ਕਰਕੇ ਦੱਸ ਦੋ, ਵੋਟਾਂ ਵਧਣਗੀਆਂ ਜੀ?
ਧੰਨਵਾਦ ਜੀ, ਧੰਨਵਾਦ, ਤੁਹਾਡਾ ਪਿਆਰ ਹੈ ਜੀ। ਸੋ ਇਦਾਂ ਦੇ ਕੰਮ ਮਾਨ ਸਰਕਾਰ ਕਰ ਰਹੀ ਹੈ। ਆਪਾਂ ਸਭ ਨੂੰ ਪਤਾ ਹੈ ਵੀ ਆਉਣ ਵਾਲੀ 1 ਤਰੀਕ ਨੂੰ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਸਾਡੇ ਇੱਥੋਂ ਦੇ ਕੈਂਡੀਡੇਟ ਗੁਰਮੀਤ ਸਿੰਘ ਮੀਤ ਹੇਅਰ ਜੀ, ਜਿਨ੍ਹਾਂ ਨੂੰ ਮਾਨ ਆਇਆ, ਤੁਸੀਂ ਸਾਨੂੰ ਆਸ ਹੈ, ਉਮੀਦ ਹੈ ਤੇ ਸਾਡੀ ਬੇਨਤੀ ਵੀ ਹੈ ਤੁਹਾਡੇ ਅੱਗੇ ਵੀ ਤੁਸੀਂ ਉਹਨਾਂ ਨੂੰ ਭਾਰੀ ਬਹੁਮਤ ਨਾਲ ਇੱਥੋਂ ਜਿਤਾ ਕੇ ਭੇਜੋ। ਮਾਨ ਸਾਹਿਬ ਨੇ ਇੱਕ ਨਾਰਾ ਦਿੱਤਾ ਹੈ ਵੀ ਸੰਗਰੂਰ 'ਚ ਆਪਾਂ 13-0 ਕਰਨਾ ਹੈ ਤੇ ਮੇਰੀ ਤੁਹਾਡੇ ਅੱਗੇ ਅਪੀਲ ਹੈ ਕਿ ਸੰਗਰੂਰ ਪਹਿਲੇ ਨੰਬਰ ਤੇ ਆਉਣਾ ਚਾਹੀਦਾ ਹੈ। ਕਿਸੇ ਵੀ ਪਾਸਿਓਂ ਵੋਟਾਂ ਨਾ ਘਟ ਜਾਣ ਇਸ ਵਾਰ। ਜੇ ਮਾਨ ਸਰਕਾਰ ਨੇ ਕੰਮਾਂ ਦੀ ਕਮੀ ਨਹੀਂ ਛੱਡੀ ਤੇ ਤੁਸੀਂ ਵੋਟਾਂ ਦੀ ਵੀ ਕੋਈ ਕਮੀ ਨਾ ਛੱਡਿਓ। ਇੰਨੀਆਂ ਕੁ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ ਜੀ। ਆਓ ਆਪਾਂ ਦੋ ਨਾਰੇ ਲਾ ਕੇ ਸਮਾਪਤੀ ਕਰੀਏ। ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬੋਲੇ ਸੋ ਨਿਹਾਲ।